ਉਹ ਖੜ ਗਿਆ ਬਾਂਦਰ, ਉਹ ਖੜ ਗਿਆ ਬਾਂਦਰ ਚ ਟਪੂਸੀਆਂ ਮਾਰਦਾ।
ਦਾ ਦੀ ਰੁਕ ਜਾ।
ਦੇਖ ਬਾਂਦਰ ਮਾਰਦਾ ਟਪੂਸੀਆਂ, ਦੇਖ ਦੇਖ ਦੇਖ, ਆ ਤੇਰੇ ਚੰਪਲ ਗਿਆ, ਆ ਤੇਰੇ ਤਾਂ ਭਾਲ ਨੂੰ ਸਿੱਟਣ ਲੱਗ ਗਏ। ਓਏ ਓਏ ਭੱਜ ਲੈ ਓਏ। ਹੁਣ ਲਾ ਸੁੱਟੀ ਗੱਲ ਕੇ ਨਾ ਯਾਰ, ਆ ਦੇ ਗੁੰਗੇ ਦੀ ਗੱਲ ਸੁੱਝ ਗਈ ਨਾ।
ਬੜਾ ਲੈਣ ਤੋਂ
ਦੇ ਇੱਥੇ ਦਿਖਾਈ ਪੁੱਤ, ਆ ਦੇ ਦੇਖ ਭਾਣਾ ਲੈ
ਨਾ ਯਾਰ। ਹਾਂ
ਉਹ ਦੋ ਮਿੰਟ ਓਏ, ਦੋ ਮਿੰਟ
ਗੁੰਗੇ,
ਬਈ, ਇਹ
ਗੇਮ
ਰੁਕ ਜੀ
ਰੁਕ।
ਸਟਾਪ ਕਰ।
ਰੁਕ
ਉਹਦੀ
ਓਏ, ਰੁਕ ਜਾ।
ਜਾ, ਨਾ ਨਾ।
ਗੱਲ ਦੇਖ ਓਏ, ਗੱਲ ਸੁੱਜ ਗਈ ਉਹਦੀ।
ਲੈ ਬਾਹਰਲੇ ਘਰੇ ਆ ਗਏ, ਇਹ ਕਹਿੰਦੇ ਇੱਧਰ ਖੇਡਾਂਗੇ।
ਉਹ ਵੀਰੇ, ਆ ਦੇ ਆ ਗੋਲੇ ਤੋਂ
ਉਧਰ ਸ਼ੀਸ਼ੇ ਵਗੈਰਾ ਤੇ ਗੱਡੀ ਖੜੀ ਆ, ਉਹ ਚ ਨਾ ਵੱਜ ਜਾਵੇ ਕਹਿੰਦੇ ਸਿਆਣੇ ਆ ਮੁੰਡੇ।
ਉਹ ਆਹ ਦੇ ਦੇਖ।
ਇੱਥੇ ਕਿਤੇ ਸਹੀ ਆ
ਉਹ ਗਿੱਲਾ ਇੱਥੇ ਦਾ ਗਿੱਲਾ।
ਇੱਥੇ।
ਚੱਲ ਇੱਥੇ। ਹਾਂ ਬਾਈ, ਉਹ ਬਣਾ ਲੈ।
ਐਡਾ ਨਹੀਂ ਹੁੰਦਾ, ਵੱਡਾ ਹੁੰਦਾ। ਤੇ ਭਰਾਵਾ, ਚੱਪਲਾਂ ਵੀ ਕਿੰਨੀਆਂ ਹੋਣੀਆਂ ਤੇ।
ਏਦਾਂ ਕੋਈ ਹੁੰਦਾ, ਏਡਾ ਕੋਈ ਹੁੰਦਾ।
ਸਾਰਾ ਠੀਕ ਠਾਕ ਹੈ, ਮਾੜਾ ਜਿਹਾ ਹੋਰ ਖੁੱਲਾ ਜਿਹਾ ਕਰ ਦੇ।
ਆਹੋ, ਇਹ ਤਾਂ ਬਾਲਾ ਛੋਟਾ।
ਚਲੋ ਫਿਰ ਹੋਰ ਇੱਧਰੋਂ ਖੋਲ ਦਿੰਨੇ ਫਿਰ ਉਧਰੋਂ ਤਾਂ ਉਹਨਾਂ ਕੀ ਹੋਣਾ।
ਮੈਂ ਆਪਣਾ ਯਾਰ, ਮੈਂ ਪਹਿਲਾਂ ਦੁਕਾਨ ਤੇ ਲੱਗਾ ਰਿਹਾ। ਲੈ
ਉਹ ਗੂਗੇ ਆਏ ਨਹੀਂ ਸਰਨਾ, ਉੱਤੋਂ ਦੀ ਆਏ ਬਾੜੀ ਬੁੜੀ ਉੱਧਰ ਸਾਰੇ ਆਏ ਫਿਰ ਨਿਕਲ ਆ ਗਿਆ ਫੇਰ ਯਾਰ ਕੀ।
ਲੋ ਕਿਵੇਂ ਬਣਾਉਂਦਾ ਦੇਖੋ।
ਚੱਲ ਵੀ ਬਣਾ।
ਆਹ ਗੋਲਾ ਬਣਾ।
ਸੁੱਤਾ ਬੈਂਚ ਤਾਰੀ ਮਾਰ।
ਆ ਦੇ ਇੰਨੀ ਕੁ ਤਾਂ ਇਹਨੇ ਇੰਨੀ ਕੁ ਤਾਂ ਇਹਨੇ ਲੈਣ ਸਟੈਂਡ ਕੀਤੀ ਵੀ ਇੱਥੋਂ ਵੀ ਗਿਆ ਬਸ ਆਏ ਜੀ।
ਲੈ ਮੈਂ ਗੋਲਾ ਪੂਰਾ ਬਣਾ ਦਿੰਦਾ ਬਿਨਾ ਉਹ ਤੇ ਗੋਲੇ ਤੋਂ।
ਛੱਡ। ਸਹੀ ਹੈ,
ਤੜੀ
ਦੇਖ ਲੈ।
ਹੋਰ
ਚੋਰਾ।
ਗੋਲਾ ਛੱਡ ਨਾ ਦੇਈਂ ਕਿਤੇ। ਬਣਾਉਂਦਾ ਬਣਾਉਂਦਾ।
ਹਾਏ, ਉੱਤੇ ਰੱਖੋ। ਓਏ, ਉੱਤੇ ਰੱਖਣੀ ਹੈ, ਤੇਰੀ ਲੱਗ ਹੀ ਗੇਮ ਹੁੰਦੀ ਹੈ।
ਚੱਪਲਾਂ ਕਿਉਂ ਰੱਖਿਆ?
ਓਹੋ, ਐ
ਇੱਕ ਦੂਜੀ ਤੇ ਰੱਖੋ ਪੁੱਤ, ਇੱਕ ਦੂਜੀ ਚੱਪਲ ਤੇ।
ਇੱਕ ਚੱਪਲ ਕੱਢ ਲਓ ਯਾਰ।
ਚੱਪਲਾਂ ਨਹੀਂ ਪਤਾ, ਚੱਪਲਾਂ ਦਾ ਨਹੀਂ ਪਤਾ ਲੱਗਣਾ।
ਲੱਭੇ ਰੱਖ, ਇੱਕ ਚੱਪਲ ਕੱਢ ਲੈ।
ਗਿਆ ਕੱਢ ਚੱਪਲ।
ਪਾਟਾ ਕਾਹਤੋਂ ਪਗਾਟਾ?
ਉਹ ਜਿਹੜੀ ਪੁੱਗ ਲੋ,
ਓ ਯਾਰ ਪਗਾਟਾ ਕਰੋ ਯਾਰ ਐਵੇਂ ਖੇਲੀ।
ਤੈਨੂੰ ਨਹੀਂ ਪਤਾ।
ਪੁੱਗ ਲੋ ਯਾਰ, ਪੁੱਗ ਲੋ, ਪੁੱਗ ਲੋ। ਚੱਲ ਕੋਈ ਨਾ ਪੁੱਤ, ਪੁੱਗ ਲੋ।
ਗੁੰਗੇ ਦੀ ਤਾਂ ਹੀ ਹੈ ਚਾਚਾ।
ਹੁਣ ਨਵੀਂ ਗੇਮ ਆ, ਨਵੀਂ ਗੇਮ ਆ।
ਪਾਪਾ ਪਾਪਾ ਨਹੀਂ ਕਹਿਣਾ ਯਾਰ, ਚਾਚਾ।
ਆਪਾਂ ਕਹਿਤਾ ਸੀ ਵੀ ਜੱਗੀ ਤੋਂ ਬਾਅਦ ਬੱਸ, ਵੈਸੇ ਤਾਂ ਲੱਭੇ ਤੋਂ ਬਾਅਦ ਬੱਸ ਸੀ ਆਪਾਂ। ਫਿਰ ਹੱਥ ਪੁੱਗ ਲਾ, ਪੁੱਗ ਲਾ, ਪੁੱਗ ਲਾ।
ਇਹ ਲੱਭਾ
ਇੱਕ ਦੋ ਤਿੰਨ ਗੋ ਸਟਾਰਟ।
ਆ ਦੇ,
ਆ
ਦੇਖ ਲਿਓ,
ਆ ਸੀ ਗਏ ਚਾਰ।
ਚਲੋ ਓਏ ਬਾਕੀ ਜਣੇ।
ਹੋਡੀ ਓਏ, ਅਸੀਂ ਨਿਕਲ ਗਏ।
ਚਲੋ
I am ਗੱਭਰੂ ਪੰਜਾਬ ਦਾ।
ਆਏ ਇੱਕ ਦੀ ਗੇਮ ਆ। ਇੱਕ ਗਿਆ ਨਾ, ਹੋ ਗਿਆ ਸੁੱਕਾ।
ਮੈਂ ਗਿਆ।
ਆ ਜਾ
ਤੇਰੀ ਜਿਵੇਂ ਦਾ ਹੀ,
ਓਏ ਪੱਗ ਦਾ ਭਗਾਟਾ ਮੈਂ ਨਹੀਂ ਦਾ ਦੇਣੀ।
ਸੁੱਕੇ। ਕਿਉਂ? ਤੇਰੀ ਦਾ ਹੀ ਆਊ, ਉਹ ਤਾਂ ਦੋਨੇ ਨਿਕਲ ਗਏ।
ਤੇਰੀ ਦਾ ਹੀ ਆਊ। ਨਹੀਂ ਨਹੀਂ, ਚਾਰ ਹੁੰਦੇ ਆ ਤਾਂ ਕਿ ਤਿੰਨ
ਕਿ ਚਾਰ ਕਿਉਂ?
ਚਾਰ ਕਿਉਂ? ਇਹ ਚਾਰ ਕਿਵੇਂ ਗਏ ਫਿਰ?
ਤਿੰਨ ਜਣੇ ਦਾ ਪਗਾਟਾ ਹੋਇਆ।
ਇਹ ਇਹ ਚਾਰ ਗਏ ਆ, ਆਪਾਂ ਵੀ ਚਾਰ ਹੋਣੇ ਚਾਹੀਦੇ ਆ।
ਆਏਂਗੇ ਵੀ ਚਾਰ
ਓਏ ਐਂਡ ਤੇ ਜਿਹੜੇ ਯਾਰ ਤਿੰਨ ਰਹਿ ਗਏ, ਹੁਣ ਮੈਂ ਨਿਕਲ ਗਿਆ, ਪੁੱਗ ਦਾ ਭਗਾਟਾ ਨਹੀਂ ਹੋਊਗਾ। ਪੁੱਗ ਦਾ ਭਗਾਟਾ ਮੈਂ ਨਹੀਂ ਦੇ ਦੇਣੀ।
ਤੇ ਉਹਨਾਂ ਦਾ ਦੋਨਾਂ ਦਾ ਚ- ਉਹ
ਇਹਨਾਂ ਚੋਂ ਹੋਊਗਾ, ਦੋਨਾਂ ਚੋਂ।
ਇਹਨਾਂ ਦੋਨਾਂ ਚੋਂ ਕੋਈ ਨਿਕਲੂ।
ਹੋ ਗਿਆ।
ਹੋ ਗਿਆ ਮੇਰੇ ਜਿਵੇਂ ਦਾ ਹੀ।
ਹੋ ਗਿਆ। ਆਲੋ ਆਈ ਯਾਰ ਗੱਭਰੂ।
ਆ ਜਾ, ਇੱਕ ਚੱਪਲ ਲੈ ਫੜੋ, ਇੱਕ ਰੱਖ ਦੇ ਤੇ
ਦੋ ਮਿੰਟ।
ਲੈ ਮੈਨੂੰ ਫੜਾ ਦੇ। ਉਹ ਖੜ ਗਿਆ ਬਾਂਦਰ, ਉਹ ਖੜ ਗਿਆ ਬਾਂਦਰ ਚ ਟਪੂਸੀਆਂ ਮਾਰਦਾ।
ਦਾ ਦੀ ਰੁਕ ਜਾ। ਜੇ ਅਸੀਂ ਗੋਲੇ 'ਚ ਹੋਇਆ, ਇੱਕ ਪੈਰ ਵੀ ਹੋਇਆ,
ਨਾ ਮਾਰਾ
ਕਿਆ
ਫੇਰ ਜੇ ਟੱਚ ਲੱਗ ਗਿਆ, ਫੇਰ ਅਸੀਂ ਅੰਦਰ ਆਉਣਾ।
ਫੇਰ
ਆ ਦੇ ਹੈਗੀ ਆ।
ਜੇ ਜੇ
ਫੇਰ ਉਹਦੇ ਜ਼ਿੰਮੇਦਾਰੀ ਐ ਨਹੀਂ।
ਨਹੀਂ, ਐ ਥੋੜੀ ਐ ਦੇ ਜਿਮ ਕੇ ਇੱਥੋਂ ਵੀ ਐ ਲੱਗਾ ਫੇਰ ਵੀ ਆਉਂਦਾ।
ਅਸੀਂ ਬਾਹਰ ਹੋਏ ਲੈ ਆ ਤੇ ਆਏ ਤਾਂ ਬਾਹਰ ਆ ਅਸੀਂ।
ਓਏ ਐਂ ਤਾਂ ਬਾਹਰ ਆ।
ਨਹੀਂ, ਜਿਹੜਾ ਗੋਲੇ 'ਚ ਹੁੰਦਾ ਉਹੀ ਹੁੰਦਾ।
ਓਏ ਇਹ ਆ ਦੇਖ, ਇੱਧਰ ਦੇਖ ਜੀਤ, ਜਿਵੇਂ ਮੈਂ ਇੱਥੇ ਜੇ ਆ ਆ ਪੈਰ ਇੱਥੇ ਆ ਕੇ ਤੂੰ ਫੜਤਾ ਬਾ ਮੇਰੇ ਜਿੱਕਰ ਦਾ ਹੀ ਗੇਮ।
ਜਿਹੜਾ ਗੋਲੇ 'ਚ ਰਹੂਗਾ,
ਪਰੇ ਹੋ ਜਾ ਓਏ,
ਜਿਹੜਾ ਗੋਲੇ 'ਚ ਹੋਇਆ ਉਹ ਉਹ ਉਹਦੇ ਜ਼ਿੰਮੇਦਾਰੀ ਆਊਗੀ ਫਿਰ
ਉਧਰ ਜਾਣ ਦੇ ਮੈਨੂੰ ਮੈਨੂੰ
ਪਰੇ ਹੋ ਜਾ, ਪਰੇ ਹੋ ਜਾ।
ਜੇ ਹੱਥ ਲਾਤਾ।
ਅਲੀ ਲੱਤਾਂ ਖੋਲ ਕੇ
ਦੋ ਮਿੰਟ।
ਹਾਏ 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 ਹਾਏ, ਦੇਖ ਬਾਂਦਰ ਮਾਰਦਾ ਟਪੂਸੀਆਂ, ਦੇਖ ਦੇਖ ਦੇਖ, ਆ ਤੇਰੇ ਚੰਪਲ ਗਿਆ, ਆ ਤੇਰੇ।
ਖੜਦੇ ਹੁੰਦੇ ਆ।
ਟੱਪੀ ਹੋ ਜਾਂਦਾ ਚੱਕੀ।
ਹਾਏ, ਉਹ ਖਿੱਲਾਂ ਤੇ ਖਿੱਲਾਂ ਤੇ ਖਿੱਲਾਂ ਤੇ ਚੰਪਲਦਾ।
ਆ ਕੱਢ ਕੱਢ ਲਈ, ਕੱਢ ਲਈ ਉਹਨੇ।
ਆਇਓ ਨੇੜੇ।
ਉਰੇ ਫੜਾ, ਉਰੇ ਫੜਾ। ਦੋ ਮਿੰਟ ਬਈ, ਐ ਚੱਪਲਾਂ ਨਹੀਂ ਚੱਕਣੀਆਂ।
ਉਹ ਤੇਰੀ।
ਚਲੋ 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 ਚਲੋ, ਆਲੂ ਆਲੂ ਆਲੂ। ਹੋਰ ਬੜਾ ਹੀ ਜਾਂਦਾ। ਅਲੀ ਚਾਚਾ
ਲੈ ਅੰਨੇ ਕਿਵੇਂ ਕੱਢਾਂ ਟੱਡ।
ਚਾਚਾ ਬੋਲਦਾ ਹੀ ਬਾਹਰ ਸੰਦ ਕਾਟੀ।
ਚੱਜ ਆਲੂ ਚੱਜ।
ਓਏ ਆਪਣਾ ਇਹ ਤਾਂ ਨਹੀਂ ਲਾ ਆਏ ਅੱਜ ਗੋਲੇ ਚਲਾ ਸਕਦਾ, ਐ ਤਾਂ ਨਹੀਂ ਲਾ ਸਕਦਾ ਤੈਨੂੰ।
ਆ ਜੇ ਕਿਨਾਰੇ ਤੇ ਅਸੀਂ ਫੇਰ ਤਾਂ ਆ ਦੇਖ, ਆ ਜਿਵੇਂ ਮੈਂ ਇੱਥੇ ਖੜਾ ਨਾ, ਤੂੰ ਮੈਨੂੰ ਟੱਚ ਨਾ ਮੰਨਿਆ ਨਹੀਂ ਜਾਣਾ ਤਾਂ ਵੀ। ਜੇ ਇਹਦੇ ਆ ਦੇਖ ਇੱਥੇ
ਜਿਹੜਾ ਗੋਲੇ 'ਚ ਹੋਇਆ ਉਹ ਮੰਨਿਆ ਜਾਊ।
ਹਾਂ, ਜੇ ਬਈ ਤੇ ਆ ਲੈਣ ਤੇ ਹੀ ਆ ਗਿਆ ਫੇਰ ਵੀ ਉਹ।
ਆ ਓਏ ਓਏ,
ਓਹ।
ਚੱਕ ਆ ਚੱਕ ਲਈ ਇੱਕ ਹੋਰ।
ਬਾਹਰ ਵਾਲੀਆਂ ਪ- ਬਾਹਰ ਵਾਲੀਆਂ ਪਈ ਰਹਿਣ ਦੇ।
ਚੰਗਾ ਚੰਗਾ, ਚੱਕ ਆ ਦੇ, ਚੱਕ ਲਾ ਬਈ।
ਓਏ
ਆ ਬਾਹਰ ਦੇ ਆ, ਚੱਕ ਵਾ, ਚੱਕ ਵਾ।
ਉਹ ਚੱਕ ਓਏ, ਮੂੰਹ ਤੇ ਮਾਰੂ ਤੇ।
ਹਾਏ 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 ਹਾਏ, ਬਾਂਦਰਾ ਦੰਦੀ ਵੱਢ ਦੰਦੀ।
ਚੱਲ ਯਾਰ ਮਾਰ। ਆ ਨਿਕਲ ਗਈ। ਅਰੇ ਹੜਾ, ਉਰੇ ਹੜਾ।
ਓਏ ਲੱਤਾਂ ਐ, ਤੂੰ ਤਾਂ ਐ
ਆ ਚੁੱਲੀ ਪਈ ਐਵੇਂ ਚੁੱਲੀ।
ਤੂੰ ਤਾਂ ਓ ਮੈਂ ਤੂੰ ਤੱਤੀ ਵਿੱਚ ਐਵੇਂ ਓ ਮੈਂ ਆ ਫੜੀ ਓ ਚਪਲੀ ਆ ਗਈ ਤੇਰਾ ਇਹ ਹੱਥ ਚਪਲੀ ਆ ਗਈ।
ਆ ਚੱਕ ਲੈ। ਓਏ ਖੋਲ ਲੱਤਾਂ, ਖੋਲ
ਓ ਭਾਈ ਲੱਤ
ਲੱਤਾਂ ਹਨਾ। ਉਹ ਲੱਤਾਂ ਦਾ ਖੋਲ ਬਈ। ਆ ਲੈ ਲੈ ਯਾਰ।
ਓਏ,
ਓਏ ਆ ਤਾਂ ਰੂਲ ਹੀ ਨਹੀਂ ਹੁੰਦਾ।
ਅੰਨਾ ਰੁਕ ਲਿਆ।
ਉਹ ਦੇ ਉੱਧਰ ਪਈ ਆ।
ਅੰਨਾ ਅੰਨਾ। ਓਏ ਆ ਰੂਲ ਆ ਸੁੱਕਾ।
ਓਏ ਓਏ,
ਬਸ। ਓਏ ਆ ਬਈ ਜੀ।
ਨਾ ਵੀ ਨਾ, ਕਾਲੀ ਆਏ ਨਹੀਂ ਬਈ, ਤੂੰ ਉਹਨੂੰ ਫਸਾਉਣਾ, ਗੋਂਗੇ ਦੇ ਮੋਢੇ ਤੇ ਰੱਖ ਕੇ ਚਲਾਉਂਦਾ ਇਹ।
ਓ ਜਾ ਪਿੱਛੇ, ਮਗਰ ਦੀ ਕੱਢ ਦੋ, ਮਗਰ ਦੀ ਕੱਢ ਦੋ।
ਖੱਚਾ,
ਤੂੰ ਮੂਹਰੇ ਚੱਲ।
ਸਾਰੇ ਪਈ ਬਸ, ਇੱਥੋਂ ਨਾ ਚੱਕੀ।
ਚਲੋ ਚਲੋ ਚਲੋ, ਠੰਡਾ ਪਾਇਆ ਬਸ ਮਾਹੌਲ ਤੁਸੀਂ।
ਲਾ ਦੇ, ਲਾ ਦੇ, ਅਸੀਂ ਤਾਂ ਬਾਹਰ ਲਾ ਕੇ ਆਏ।
ਅਮਾ
ਆ ਤੇਰੀ ਓਏ, ਸੁੱਕਿਆ ਸੁੱਕਿਆ ਫੜਾਤਾ ਓਏ।
ਚੱਪਲਾਂ ਟਕਾ ਦੇ ਓਏ ਸਾਰੀਆਂ।
ਇੰਨੀ ਫਾਸਟ ਚਾਹੀਦੀ ਸੀ। ਇੱਧਰ ਇੱਧਰ ਆ।
ਇੱਕ ਚੱਪਲ ਆ ਲੈ,
ਅੰਦਰ ਆ, ਲੈ ਚੱਲ ਅੰਦਰ।
ਆ ਲੈ,
ਇੱਕ ਫੜਾ ਦੇ, ਇੱਕ ਫੜਾ ਦੇ, ਬਾਹਰ ਸੀ, ਬਾਹਰ ਸੀ।
ਆ ਨਿਕਲੇ ਜੋ।
ਓਏ ਚੱਕ ਆ ਫੜਾ, ਆਦਾ ਫੜਾ ਦੇ।
ਆ ਲੈ, ਚੱਲ ਚੱਲ ਚੱਲ। ਆਏ ਤਾਂ ਤੂੰ ਲਾਈ ਨਹੀਂ।
ਦੇ ਦੇ ਜੱਗੀ ਪੁੱਤ, ਇੱਧਰ ਫੜਾ ਪੁੱਤ।
ਬੈਠੇ ਰਹੋ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਓ ਚੱਕੀ, ਓ ਚੱਕ ਲਿਆ, ਓ ਚੱਕ ਲਿਆ ਉਧਰ।
ਆਹੋ ਕੱਢ ਲਈ, ਲੱਗ ਗਈ ਭਾਈ। ਇਹ ਸਾਰੀਆਂ ਨਿਕਲ ਗਈਆਂ। ਲਾ
ਓਏ ਸੌਰੀ, ਓਏ ਸੌਰੀ।
ਗੁੱਗੇ ਦੇ ਮੂੰਹ ਤੇ ਵੱਜੀ,
ਆ ਲੈ, ਉਹ ਬਾਹਰ ਆਈ ਤਾਂ ਬਾਹਰ ਲਾਈ ਜਾ।
ਗੁੰਗੇ ਦੇ ਬੁੱਲਾਂ ਤੇ ਵੱਜੀ।
ਕਿਆ ਬਾਹਰ ਆ? ਚੱਕ ਲੋ, ਚੱਕ ਲੋ, ਆ ਝੋਟੇ ਚੱਕ ਲੋ। ਆ ਨਹੀਂ ਤੇਰੇ ਮੇਰੇ ਕੋਲ ਨੀਲੀ।
ਓਏ ਆਲੂ ਮੇਰੀ ਮਗਾ,
ਓਏ ਆਲੂ ਤਾਂ ਕਰਦਾ ਹੀ ਕੁਛ ਨਹੀਂ, ਇਹਦੇ ਛੱਟੋ ਚੱਪਲੀਆਂ ਚੁੱਪਲੀਆਂ।
ਉਹ ਯਾਰ ਲਾ ਦੇ, ਚੱਕ ਲੈ, ਚੱਕ ਲੈ।
ਦੋ ਹੀ ਰਹਿ ਗਈਆਂ ਓਏ।
ਚੱਕ ਲੈ, ਚੱਕ ਲੈ, ਚੱਕ ਲੈ।
ਆ ਬਾਹਰ ਆ, ਬਾਹਰ ਆ, ਛੱਡ ਦੇ ਸਲੀਪਰ।
ਦੋ ਮਿੰਟ ਆ ਫੜਾ।
ਸਲੀਪਰ ਚੱਕ ਆ ਚੱਲ।
ਇੱਕ ਓਏ ਆਲੂ ਤੇ ਨਾ ਮਾਰ ਗੋਂਗੇ, ਖੈਜ ਲਾਈ ਜਾਂਦਾ ਬਾਈ ਆਲੂ ਗੁੰਗਾ ਉੱਤੇ।
ਬਾਹਰ ਆੜੀ ਇਹੀ ਦਾ ਬਾਹਰ ਆ।
ਓ ਚੱਕ।
ਆ ਲੈ।
Very good.
ਇਹ ਕਰੇਗੀ।
ਓਏ ਬਾਹਰ ਬਾਹਰ ਬਾਹਰ।
ਬਾਹਰ ਆ, ਬਾਹਰ ਆ।
ਭੱਜ ਕਿੱਥੇ ਭੱਜਦਾ
ਲੈਣ ਤੇ ਸੀ ਬਈ।
ਬਾਹਰ
ਵੀਰੇ? ਭੱਜਣਾ ਪਤਾ ਕਿੱਥੇ ਆ? ਹੋ ਗਏ ਹੱਥ ਲਾਉਣਾ
ਲੈ ਵੀ ਚੱਲ ਬਈ, ਉਹ ਗੇਟ ਨੂੰ ਹੱਥ ਲਾਉਣਾ ਉਹਨਾਂ ਨੇ, ਕੱਢ ਲਈਆਂ ਬਾਹਰ।
ਗੇਟ ਨੂੰ ਹੱਥ
ਦੇ
ਕੀ ਚੱਲੋ ਓਏ, ਓ ਭੱਜੂ ਕਿਵੇਂ?
ਚੱਲ ਓਏ ਓਏ ਓ ਚੱਲ ਪਗਾ ਓਏ, ਉਧਰ ਭੱਜ ਜਾ, ਉਧਰ ਭੱਜ ਜਾ।
ਭੱਜ। ਓਏ ਦੋ ਮਿੰਟ, ਓਏ ਦੋ ਮਿੰਟ ਨੂੰ ਭੱਜਣ ਦਾ ਰਾਹ ਦੇ, ਭੱਜਣ ਦਾ ਰਾਹ ਦੇ।
ਭੱਜਣ ਭੱਜੜੀ
ਹੈਲੋ, ਤੁਸੀਂ ਤਾਂ
ਦੋ ਮਿੰਟ
ਭੱਜੜੀ ਭੱਜ।
ਓ ਤੁਸੀਂ ਤਾਂ ਭਾ ਵਾਂਗੂ ਸਿੱਟਣ ਲੱਗ ਗਏ। ਓਏ ਓਏ ਭੱਜ ਲੈ ਓਏ।
ਲੱਗ ਗਏ, ਲੱਗ ਗਏ।
ਓਏ ਓਏ ਜਾ ਯਾਰ, ਆਲੂ ਦਾ ਆਲੂ ਦਾ ਭੈਣ ਨੂੰ
ਹੁਣ ਇਧਰੋਂ ਵੀ ਆਉਣਾ, ਹੁਣ ਇਧਰੋਂ।
ਆਏ ਮਾਰਦਾ ਗੁੰਗਾ ਖੜ ਕੇ।
ਹੁਣ ਬਈ ਇਧਰੋਂ ਵੀ ਆਉਣਾ।
ਆਲੂ ਦਾ ਭੜਕਾ ਭੜਕਾ ਕਮਲਾ ਕਰਦਾ।
ਓ ਬਾਈ, ਓਏ ਬਾਈ, ਗੁੰਗੇ ਨੂੰ ਦੱਸ।
ਆ ਜਾ ਆਲੂ, ਤੇਰੀ ਵੀ ਵਾਰੀ ਆਉਣੀ ਆ ਹਜੇ, ਇਹਨਾਂ ਦੇ ਸਿੱਟਣਗਾ ਤੂੰ।
ਆਇਆ ਗੁੰਗੇ ਆਇਆ ਆਇਆ। ਉਹ ਚੱਪਲਾਂ ਚੱਕੋ, ਉਹਦੇ ਡੱਬੇ 'ਚ ਵੀ ਆਉਣਾ ਹੁਣ।
ਮੈਂ ਤਾਂ ਓ ਬਾਈ, ਗੁੰਗੇ ਨੂੰ ਦੱਸ ਨੂੰ ਅਕਲ ਹੈਣੀ ਆ, ਮੂੰਹ ਤੇ ਮਾਰਦਾ।
ਆਇਆ ਆਇਆ ਆਇਆ।
ਆਲੂ ਬਦਲਾ ਲੈ ਲਈ, ਬਦਲੇ ਬਦਲੇ ਲੈ ਲਈ ਪੂਰੇ।
ਮੈਂ ਇੱਥੇ ਉਹ ਛੱਟਾ
ਆਏ ਆ ਕਿਹੜੀ ਹੁੰਦੀ ਆ? ਆ ਦੂਰੋਂ ਮਾਰੀ ਦੀ ਹੁੰਦੀ।
ਤੂੰ ਯਾਰ ਰੋਣ ਲਾਤਾ ਸੱਚੀ ਗੱਲ ਕੇ।
ਚੱਪਲਾਂ
ਬਈ ਉਹ ਜਾਮਣ ਜੀ ਦਾ ਕਹਿੰਦਾ ਸੀ ਮੈਂ ਤੈਨੂੰ ਲਾਈਏ।
ਕਿਹੜੀ ਜਾਮਣ?
ਆਪਣੇ ਇੱਥੇ ਲਾ ਦਿੰਦੇ।
ਓਏ ਗੁੰਗੇ,
ਮਾਰਨੇ ਆ ਗੁੰਗਾ।
ਨਾ ਵੀ ਨਾਲ ਹੀ ਨਹੀਂ ਵੀ, ਉਹ ਉਹਨੂੰ ਭੱਜ ਭੱਜ ਭੱਜਣ ਦਿਓ, ਠੀਕ ਆ?
ਮੂੰਹ ਤੇ ਮਾਰਦਾ ਤੂੰ ਭੈਣ ਦਾ ਨੇੜੇ ਹੀ। ਉਹ ਭੱਜਣ ਨੂੰ ਰਾਹ ਦੇ ਦਿਓ ਇਧਰੋਂ।
ਹਾਂ
ਆ ਕੱਢ ਲਈ।
ਆ ਨਿਕਲੇ ਬਾਹਰ ਜਿਹੜੇ।
ਆਇਆ।
ਆਲੂ ਫੜ ਲਾ ਕਿਸੇ ਨੂੰ ਭੈਣਾ, ਦਾਈ ਦਾਈ ਦਵਾ
ਓਏ ਹਾਂ ਚੱਟ ਇੱਥੇ ਆ ਬਾਹਰ ਆ,
ਕਰਾ ਦੇ ਸਿਰਾ।
ਬਸ।
ਬਾਹਰ।
ਜਿਹੜਾ ਇਹ ਚ ਹੋਊਗਾ
ਇਧਰੋਂ ਚੋਕ ਲੋ।
ਉਹ ਫੜਿਆ ਜਾਊ।
ਆਲੂ ਨੂੰ ਘੋੜਾ ਤੇਰਾ ਜੱਦੀ ਪਿੱਛੇ।
ਓਏ ਆਲੂ ਨੂੰ।
ਮੈਨੂੰ ਸਾਈਡ ਤੇ ਹੋ ਜਾਣਾ ਚਾਹੀਦਾ ਤਾਂ ਮੇਰੇ ਵੀ ਛੱਡਦੇ ਆ।
ਉਹ ਫੜ ਲੈ ਜਾ ਹਾਂ।
ਜਾ ਓਏ।
ਓਏ
ਚਲੋ ਵੀ ਚਲੋ, ਖਿੱਚੋ ਕੰਮ ਨੂੰ।
ਓਏ ਚੱਲ ਆਪਣੇ
ਲੈ ਜਾ।
ਗੁੰਗੇ ਨੂੰ ਦੇ ਅੱਧੀਆਂ।
ਜੱਗੇ ਜੱਗੇ ਕਿੱਧਰ ਰੋਲਾ ਫਿਰਦਾ?
ਆ ਜੱਗੀ ਨੂੰ ਚੱਕ ਦੇ, ਟਾਪ ਪਾ ਦੇ।
ਆਈ ਅੰਮਤ।
ਲੈ ਵੀ ਲਾਸਟ ਹੀ ਆ ਇਹ।
ਆਖਰੀ ਨਹੀਂ ਚਾਚਾ, ਗੁੰਗੇ ਦੀ ਵੀ
ਨਾ ਬਈ, ਨਾ ਬਈ।
ਆ ਕੀ ਸੀ ਬਾਈ?
ਤਵਾਉਣੀ।
ਬਾਹਰ ਚੱਕ ਚੱਕ ਚੱਪਲਾਂ ਚੱਕੋ।
ਇਹਨਾਂ ਨੂੰ ਛੂਹ ਦੇ ਕਿਸੇ ਨੂੰ। ਮੜਾ ਫੁਰਤੀ ਦਿਖਾ, ਫੁਰਤੀ।
ਤਿੰਨ ਨੀਲੀ ਰਹਿ ਗਈਆਂ।
ਚਾਰ।
ਨੀਲੇ ਹੀ ਕੱਢਣੀਆਂ ਹੁਣ। ਲੈਣ ਤੇ ਆ ਬਈ।
ਓਏ ਉਹ ਚਪਲੀ ਚੱਕੀ ਸੱਤੇ ਨਿੱਕੀ ਜੀ।
ਆ ਕੀ ਬਈ?
ਛੱਡ ਦੇ, ਤੂੰ ਹੀ ਨਹੀਂ ਚੱਕ।
ਲੈ ਓਏ।
ਹਿੱਟਿਆ ਗੁੰਗੇ ਉਰੇ ਦਿਖਾਈ।
ਹੱਥ 'ਚ ਮਿੱਟੀ।
ਗੁੰਗੇ ਦੇ ਬੁੱਲਾਂ ਤੇ ਸਿੱਟੀ ਵੀ ਆ ਦੇ।
ਇਹ ਬੜਾ ਗੁੰਗੇ ਪੈ,
ਚੱਪਲੀ
ਬਾਹਰ ਹੀ ਛੱਡ ਆ, ਬਾਹਰ
ਓਏ ਗੁੰਗੇ, ਓਏ ਆ
ਚੱਪਲੀ ਗੁੰਗੇ ਦੇ ਬੁੱਲਾਂ
ਆ ਚੱਪਲ ਬਾਹਰ
ਲੱਗੀ ਪਈ ਨਾ ਆ
ਤੇ ਮਾਰੀ ਆ।
ਅੰਦਰ ਆ।
ਨਿੱਕੀ ਜੀ।
ਅੰਦਰ ਸੀ ਲੈ ਤੇ ਸੀ।
ਚੱਪਲ ਵੀ ਲੈਣ ਤੇ ਹੀ, ਲੈਣ ਤੇ ਹੀ। ਉਹ ਫੜ ਯਾਰ ਸੁੱਖੇ, ਫੜ ਲਿਆ ਦੇ
ਆਲੂ ਦਾ ਵਿਚਾਰੇ ਦਾ ਮੂੰਹ ਉੱਡਿਆ ਪਿਆ ਵੀ ਮੇਰੇ ਹੁਣ ਫੇਰ ਪੈਣਗੀਆਂ।
ਆ ਚੱਕ ਲੈ ਯਾਰ ਇਹਨੂੰ।
ਓ
ਉਹ ਸੱਟ ਲਾ
ਲੈ ਲੈ
ਦੋ ਰਹਿੰਗਾ ਦੋ।
ਟੂਟਲਾ।
ਲੈ ਲੈ ਬਾਹਰ ਆ ਬਈ।
ਹੁਣ ਉਹਨੇ ਗੋਡੇ ਵੀ ਬਾਹਰ ਕਰ ਲਏ, ਅੰਦਰ ਤਾਂ ਗੋਡਾ ਧਿਆਨ ਦੇ ਆ।
ਉਹਦੇ ਗੱਟੇ ਦੇਖ ਲੈ ਕਿੰਨੇ ਸੋਹਣੇ ਕਰਤੇ ਚੱਪਲਾਂ ਮਾਰ ਮਾਰ ਆਲੂ ਦੇ।
ਓਏ ਬਸ।
ਕੱਢ ਲਾ ਹੀ।
ਉਹ ਚੱਕ ਓ ਬਾਈ, ਕਾਲੀ ਦੇ ਪੈਰ ਨੂੰ ਟੱਚ ਲੱਗਾ, ਕਾਲੀ ਦੇ ਪੈਰ ਨੂੰ ਟੱਚ
ਟੱਚ ਲੱਗ ਗਿਆ, ਟੱਚ ਲੱਗ ਗਿਆ, ਟੱਚ ਲੱਗ ਗਿਆ, ਟੱਚ ਲੱਗ ਗਿਆ।
ਮੈਂ ਯਾਰ ਇੱਧਰ ਘੁਮਾਇਆ ਹੋਇਆ ਸੀ ਫੋਨ।
ਲੱਗਾ ਬਾਈ, ਇਹਦੇ ਪੈਰ ਨੂੰ ਟੱਚ ਲੱਗਾ ਬਾਈ। ਉਹ ਕਾਲੀ ਦੇ ਪੈਰ ਨੂੰ ਟੱਚ ਲੱਗਾ।
ਦੇਖ ਲਾ ਬਈ, ਬਈ ਦੇਖ ਲਾ ਵੀਰੇ, ਦੇਖ।
ਨਹੀਂ, ਫੋਨ ਮੇਰਾ ਇੱਧਰ ਘੁਮਾਇਆ ਸੀ ਉਦੋਂ, ਇੱਧਰ ਗੁੰਗੇ ਕੰਨੀ, ਮੈਨੂੰ ਪਤਾ ਨਹੀਂ।
ਨਹੀਂ ਬਈ, ਦੇਖ ਲਾ।
ਉਹ ਬਾਈ, ਇਹਦੇ ਪੈਰ ਨੂੰ ਟੱਚ ਲੱਗ ਗਿਆ, ਸਾਰਿਆਂ ਨੇ
ਲੱਗਿਆ ਖੋ ਦੇਖਿਆ।
ਉਹ ਮੈਂ ਤਾਂ
ਦੇਖਿਆ।
ਆ ਦੇਖ, ਆ ਦੇਖ ਆਏ ਆ,
ਇੱਥੇ ਸੀ। ਟੱਚ ਲੱਗ ਗਿਆ ਜੱਤੇ ਟੱਚ।
ਆ ਦੇ ਬਾਈ, ਉਹ ਬਾਈ ਇਹ ਆਏ
ਮੈਂ ਤੈਨੂੰ ਦੱਸਦਾ, ਖੜ ਜਾ।
ਚੱਲ ਬਈ ਆ ਜਾ ਕਾਲੀ ਫੇਰ ਜੇ ਲੱਗ ਗਿਆ।
ਆਇਆ ਯਾਰ, ਉਹ ਨਹੀਂ ਲੱਗਿਆ ਤਾਂ ਉਧਰ ਸੀਗਾ।
ਉਹ ਤੇਰੇ ਪੈਰਾਂ ਨੂੰ ਟੱਚ ਲੱਗਾ ਹੁਣ ਇੱਧਰ ਤੈਨੂੰ। ਓਏ ਟੱਚ ਲੱਗ ਖੜ ਜਾ ਉਹ ਰੱਖ ਆ ਦੇ, ਐਂ ਚੱਕਰ ਲੱਗਿਆ ਤੇ ਐਂ ਲੱਗ ਗਿਆ ਪੈਰ ਨੂੰ।
ਓਏ ਤਾਂ ਉਧਰ ਸੀ, ਉਹਦਾ ਉਧਰ ਸੀ ਯਾਰ। ਓਏ ਇਹ ਤਾਂ ਉਧਰ ਸੀਗਾ ਯਾਰ।
ਜਾ ਯਾਰ।
ਹਾਂ।
ਓਏ ਆ ਪੈਰ ਨੂੰ ਤੈਨੂੰ ਟੱਚ ਲੱਗ ਗਿਆ।
ਲੈ ਵੀ ਕਾਲੀ, ਕਾਲੀ ਲੈ, ਲੈ ਵੀ ਕਾਲੀ ਲੈ ਲਿਆ ਡਿੱਕੇ ਚ।
ਤੂੰ ਆਇਆ ਸੀਗਾ ਤੇਰਾ ਪੈਰ। ਓਏ ਓਏ ਗੁੰਗੇ ਪੂਰੇ
ਲੈ ਲਓ, ਲੈ ਲਓ।
ਦੋ ਮਿੰਟ ਸਹੀ ਗੱਲ।
ਹੁਣ ਦੇਖੀ, ਇੱਕ ਅੱਧਾ ਵਾੜ ਹੀ ਲੈਣਾ।
ਓਏ ਮੂਰੇ ਨਾ ਆਇਆ ਜੱਗੀ, ਮੈਂ ਮੂੰਹ ਤੇ ਮਾਰੂ
ਬਾ ਠੀਕ ਆ।
ਚੱਪਲ ਇੱਕ ਬਾਹਰ ਰੱਖੋ ਓਏ।
ਮੁੱਕਾ ਆਲੂ ਸਾਈਡ ਤੋਂ ਆ।
ਓਏ,
ਆ ਤਾਂ ਬਾਬਾ ਨਿਉਲਾ।
ਇਹ ਦੂਜਾ ਏ, ਗਰੀਲਾ ਏ।
ਆ ਚੱਕ ਚੱਕ ਚੱਕ।
ਬਾਹਰ। ਓਏ ਧੱਕੇ ਨਾਲ ਚੱਕ।
ਆ ਚੱਕ ਲੈ, ਚੱਕ ਲੈ, ਕੱਢ ਲਾ ਬਾਹਰ।
ਆ ਲੈਣ ਦੇ।
ਓਏ ਹਾਏ ਓਏ, ਪੈ ਗਿਆ ਯਾਰ।
ਓਏ
ਆ ਬਾਹਰ ਫਾਉਲ ਆ ਵੀ। ਆ ਲੱਗ ਗਿਆ ਵੀ, ਲੱਗ ਗਿਆ ਵੀ, ਲੱਗ ਗਿਆ, ਲੱਗ ਗਿਆ, ਲੱਗ ਗਿਆ ਵੀ, ਲੱਗ ਗਿਆ।
ਓਏ, ਐਂ ਵੀ ਹੁੰਦਾ, ਛਿੱਟੀ ਨਾ, ਛਿੱਟੀ ਨਾ। ਚਲੋ ਵੀ ਚੱਲ ਆ ਜਾ ਸੁੱਖਿਆ।
ਸੁੱਖੇ ਨੂੰ ਵੀ ਦੇਣੇ ਆ।
ਚੱਪਲਾਂ ਰੱਖ ਓਏ।
ਓਏ ਤੂੰ
ਇਹ ਬਾਂਦਰ ਗੋਰਾ ਏ।
ਨਵੀਂ ਪ੍ਰਜਾਤੀ।
ਇੱਕ ਚੱਪਲੀ ਬਾਹਰ ਕੱਢ ਲਈ।
ਹਾਂ, ਕਰ ਲਈ।
ਕੇ ਚ ਹੁਣ ਤੂੰ ਇਹਨਾਂ ਦੇ।
ਉਹ ਬਾਈ ਡੱਕੇ ਨਾ ਕੱਢਦਾ।
ਚੱਕ ਬਾਹਰ ਦੋਨੇ ਹੀ ਆ।
ਬਾਹਰ ਆ, ਬਾਹਰ ਆ ਸੁੱਕੇ।
ਉਹ ਬਾਹਰ ਸੀ।
ਨਹੀਂ, ਇਹਨੇ ਕਾਲੀ ਵਾਰੀ ਵੀ ਕੱਢਿਆ ਸੀ ਐਂ ਡੱਕੇ ਨਾਲ।
ਚੱਕ ਲਾ, ਬਾਹਰ ਹੀ ਆ।
ਆ ਬਾਹਰ ਸੀ, ਬਾਹਰ ਸੀ ਯਾਰ, ਉਹ ਬਾਹਰ ਸੀ।
ਮੈਂ ਡੰਡਾ ਬੱਦਾ।
ਆ ਡੰਡੇ ਨੂੰ ਹੱਥ ਲੱਗ ਗਿਆ। ਆਇਆ ਚੱਕ ਲਾ।
ਲੈ ਵੀ ਚੱਲ ਹਾਂ, ਫਿਰ ਮੰਨਿਆ ਜਾਊ ਜੇ ਡੰਡੇ ਨੂੰ ਹੱਥ ਲੱਗਾ।
ਆ ਜਾ ਆ ਜਾ, ਡੱਕੇ ਨੂੰ ਹੱਥ ਲੱਗ ਗਿਆ। ਡੰਡੇ ਨੂੰ ਹੱਥ ਲੱਗ ਗਿਆ ਤੇਰੇ ਨੂੰ।
ਚੱਲ ਚੱਲ ਚੱਲ, ਜੇ ਡੰਡੇ ਨਾਲ ਕੱਢੇਗਾ ਫਿਰ ਡੰਡੇ ਨੂੰ ਹੱਥ ਲੱਗਿਆ ਵੀ ਮੰਨਣਗੇ।
ਓਏ ਡੰਡੇ ਨੂੰ ਹੱਥ ਲੱਗ ਗਿਆ। ਫਿਰ ਤਾਂ ਡੰਡੇ ਨੂੰ ਹੱਥ ਲਾ।
ਨੀਲੀ ਚੱਪਲ ਕੱਢੋ ਤੇ ਨੀਲੀ ਚੱਪਲ, ਨੀਲੀ।
ਆ ਫੜਾ ਛਿੱਤਰ ਜਾ।
ਪੂਰਾ ਆ ਦੋ ਮਿੰਟ, ਦੋ ਮਿੰਟ।
ਆਇਆ ਗੁੰਗੇ। ਦੋ ਮਿੰਟ ਬਈ। ਓਏ ਉਧਰ ਸਟਾਰਟ ਕਰੋ, ਉਧਰ ਹੀ ਆ ਸੁੱਖੇ।
ਉਹ ਲੈਣ ਦੋ।
ਲੈ ਵੀ ਗੁੰਗਾ ਬਾਂਦਰ,
ਹੁਣ ਆਪਾਂ ਡੰਡੇ ਨਾਲ ਕੱਢਦੇ ਜੱਗੀ।
ਇਹ ਬਾਂਦਰ ਗੁੰਗਾ ਏ।
ਆ ਡੰਡੇ ਆ, ਮੈਂ ਸੋਨੂੰ ਡੰਡੇ ਵਿੱਚ।
ਇੱਕ ਮਿੰਟ, ਡੰਡੇ ਨਾਲ ਫੜਾ ਮੈਨੂੰ।
ਆ ਜਾ, ਤੇਰਾ ਪੜਾਉਣੇ ਛਿੱਤਰ।
ਜਾਨਾ ਮੈਂ ਚੱਪਲਾਂ ਨਹੀਂ ਓਏ।
ਆਏ ਹਾਏ, ਆਹ ਬਾਂਦਰ ਮਾਰਦਾ।
ਠੀਕ ਆ, ਚੱਪਲਾਂ ਇਹਦੀਆਂ ਬਾਹਰ।
ਡੰਡਾ ਬਈ।
ਕਿਆ ਆ ਦੇ ਕਾਲੀ ਤੇਰੀਆਂ
ਆਪਦੇ ਬਾਰੀ ਡੰਡਾ।
ਓਏ ਜੇ ਉਹਨੇ ਡੰਡੇ ਨੂੰ ਹੱਥ ਲਾਦਾ ਵਿੱਚ ਆਉਣਾ ਪੈਣਾ ਤੁਹਾਨੂੰ।
ਵੱਡੀਆਂ ਵੱਡੀਆਂ।
ਹਾਂ, ਆ ਡੰਡਾ ਫੇਰ ਕੀ
ਹਾਂ
ਆ ਵੱਡੀ ਆ।
ਜੱਗੀ, ਤਾਂ ਤੈਨੂੰ ਫਿਰ ਨਿਕਲ ਨਹੀਂ ਦੇਣਾ ਇਹਨਾਂ ਨੇ,
ਆਜੀ ਤਾਂ ਹੱਥ ਬਈ।
ਕਿਆ ਦੋ ਮਿੰਟ, ਚੱਪਲਾਂ ਕੱਢਦੇ ਆ, ਆਹੀ ਆ।
ਆਹੀ ਆ।
ਤੂੰ ਇਹਨਾਂ ਤੋਂ ਦੂਰ ਹੀ ਰਹਿ।
ਜੱਗੀ ਜਿਹੜੀ ਸਾਈਡ ਤੇ
ਜਾਂ ਚੱਪਲਾਂ। ਹਾਏ ਹਾਏ ਆਏ ਹਾਏ, ਆਹ ਬਾਂਦਰ ਆ ਚੁਸਤ ਪੂਰਾ, ਇਹ ਬਾਂਦਰ ਤੇਜ਼ ਆ।
ਆਪਾਂ ਜਦੋਂ ਅੰਦਰ ਖੜੇ ਸੀ ਨਾ, ਦਿਲ ਆਏ ਧਰ ਕੇ ਵੀ ਛਿੱਤਰ ਆਏ ਪੈਣਗੇ ਜਿਵੇਂ ਬੱਕਰੀ ਦਾ ਉਹ।
ਚਲੋ ਵੀ ਚਲੋ, ਛੇਤੀ ਮੁਕਾ ਦਿਓ ਗੇਮ।
ਉਹ ਕੱਢ ਲਈ ਉਹਨੇ।
ਆ ਬਾਹਰ ਚੁੱਕੀ, ਬਾਹਰ ਚੱਕੀ ਨਾ, ਛੱਡ ਦੇ, ਮੂੰਹ ਤੇ ਮਾਰੂ ਇੱਥੋਂ ਚੱਕੀ ਆ।
ਬਾਹਰ ਚੱਕੀ ਹੈ, ਬਾਹਰ ਮੈਂ ਮੈਂ ਵਿੱਚੋਂ ਚੱਕੋ ਓਏ।
ਆ ਚੱਕ ਲਈ ਪੁੱਤ, ਦੇ ਆਲੂ ਨਾ ਮਾਰੀ ਲੱਭੇ।
ਆਇਆ, ਖੜਾ ਹੋ ਤੂੰ।
ਲੈ ਸੁੱਖਾ, ਲੈ ਸੁੱਖਾ।
ਲੈ ਫਿਰ ਕੱਢ ਦਿਆ, ਦੋ ਨਿਕਲ ਗਈਆਂ।
ਅਰੇ ਦੋ ਬਾਹਰ।
ਉਹ ਦੋ ਨਿਕਲੀਆਂ, ਛੱਡ ਨੀਲੀ ਆ।
ਉਹ ਬਾਹਰ ਨਿਕਲਦੇ ਓਏ ਸਾਲਿਆ, ਡਿਗਾਈਆਂ ਰੱਖੀ ਜਾਂਦਾ।
ਓਏ ਛੱਡ ਦੇ। ਓਏ ਆ ਨਹੀਂ ਸੀਗਾ। ਦੋ ਮਾਤਾ ਬਈ।
ਦੋ ਮਿੰਟ।
ਆ ਨਿਕਲ ਬੋਤਲ।
ਆ ਫੜਦਾ ਫੜਦਾ, ਚੱਪਲਾਂ ਫੜਦਾ, ਘਾਬਰ ਗਿਆ,
ਤੂੰ ਜਾ ਕੇ ਇੱਕ ਵਾਰੀ ਸਾਰੀਆਂ ਬਾਹਰ ਮਾਰ।
ਖੜਾ ਓਏ, ਖੜਾ ਹੋ, ਖੜਾ ਓਏ।
ਘਾਬਰ ਗਿਆ, ਘਾਬਰ ਗਿਆ, ਬਸ ਘਾਬਰ ਗਿਆ, ਘਾਬਰ ਗਿਆ,
ਆ ਜਾ।
ਆ ਘਾਬਰ ਗਿਆ, ਮੈਂ ਕਿਹਾ ਘਾਬਰ ਗਿਆ।
ਚੱਕ ਕੱਢ।
ਓਏ ਖੜਾ ਹੋ, ਆਏ ਤਾਂ ਬਹਿ ਬਹਿ ਗਏ ਸੀ, ਆਏ ਗੁਜ਼ਾਰਾ ਕਰੀ ਜਾਵਾਂਗੇ।
ਆ ਤੁਸੀਂ ਅੱਛਾ ਓਏ, ਲੈ ਫਿਰ ਚੱਕ ਜਾਨ ਦਾ ਮੂੰਹ
ਖੜਾ ਹੋ।
ਓਏ ਆਏ ਨੀ ਪੁੱਤ।
ਆ ਬਾਹਰੋਂ ਚੱਕੀ ਆ, ਬਾਹਰੋਂ ਬਾਹਰੋਂ।
ਨਹੀਂ।
ਚੱਕ ਲੈ, ਆ ਚੱਕ।
ਆਏ ਹਾਏ, ਜ਼ਖਮੀ ਹੋ ਗਿਆ ਕਹਿੰਦੇ ਬਾਂਦਰ, ਬਾਂਦਰ ਜ਼ਖਮੀ ਹੋ ਗਿਆ।
ਫਿਰ ਵੀ ਆਪਦੇ ਆਂਡਿਆਂ ਨੂੰ ਛੱਡਦਾ ਨਹੀਂ। ਆ ਤੇਰੀ।
ਓਹੋ, ਇੱਕ ਬਾਂਦਰ ਦੇ ਹੋਰ ਪੈ ਗਈ ਮੂੰਹ ਤੇ।
ਆ ਚੱਕ ਫਿਰ।
ਉਹ ਨਾ ਰੋਈ ਜਾਂਦਾ ਗੁੰਗਾ ਯਾਰ।
ਹਾਏ।
ਚੱਕੋ ਫਿਰ, ਆਓ ਜੇ ਬਾਹਰ ਆਲੂ ਮੈਂ।
ਨਹੀਂ, ਆਏ ਨਹੀਂ ਰੋਂਦਾ ਗੁੰਗਾ, ਸਿਰਾ ਬੰਦਾ।
ਭਾਈ ਉੱਤੇ ਹੱਥ ਰੱਖਦਾ।
ਪੂਰਾ ਸਿਰਾ ਲਾਊ। ਇੱਕ ਮਿੰਟ ਰੁਕ ਜਾ ਮੜਾ ਆ, ਗੁੰਗੇ ਦਾ ਸ਼ਾਟ ਲੈ ਲਓ। ਆਹ ਦੇਖ ਕਿਉਂ ਮੰਨਦਾ, ਇਹ ਨਹੀਂ ਰੋਂਦਾ ਪੱਟੂ। ਹਾਂ, ਚੱਲ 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 ਖਿੱਚ। ਨਹੀਂ ਯਾਰ, ਇਹਨੇ ਕਾਲੂ ਨੇ ਜਾਣ ਕੇ, ਕਾਲੂ ਨੇ ਵੀ ਜਾਣ ਕੇ ਮਾਰੀ ਗੁੰਗੇ ਦੇ ਮੂੰਹ ਤੇ।
ਬਾਹਰ ਛੱਡ ਦੇ ਦੋ ਚੱਕ।
ਉਹ ਬਾਈ ਉਹਦਾ ਸਿੱਧੀ।
ਕਾਲੂ ਆਏ ਨਹੀਂ ਫਿਰ ਤੂੰ ਗਲਤ ਕਰਦਾ, ਇਹ ਕੰਮ ਗਲਤ ਆ।
ਆਏ ਮਾਰੀ ਮੈਂ ਬਾਹਰੋਂ ਚੱਕਦਾ।
ਉਹ ਉੱਠ ਖੜਿਆ ਸੀ ਉਦੋਂ।
ਉਹ ਨਹੀਂ ਚੱਕ।
ਇਹਦੇ ਵਿੱਚ ਆ ਵੀਡੀਓ ਚ।
ਆ ਲੈ ਬਾਹਰ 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 ਦੋ ਚੱਪਲਾਂ ਚੱਕੀਆਂ ਲੈਣ।
ਨਾ ਯਾਰ, ਆਹ ਦੇ ਗੁੰਗੇ ਦੇ ਗੱਲ ਸੁੱਜ ਗਈ ਨਾ ਦੇ ਇੱਥੇ ਦਿਖਾਈ ਪੁੱਤ।
ਨਾ ਯਾਰ।
ਆਹ ਦੇ ਦੇਖ ਭਾਵੇਂ ਲੈ।
ਉਹ ਦੋ ਮਿੰਟ।
ਗੁੰਗੇ ਰੁਕ ਜਾ, ਓਏ ਰੁਕ ਜਾ।
ਗੱਲ ਦੇਖ, ਗੱਲ ਸੁੱਜ ਗਈ ਉਹਦੀ।
ਆ ਦੇਖ।
ਨਾ ਯਾਰ, ਆਹ ਗੱਲ ਗੱਲ ਗਲਤ ਆ ਕਾਲੂ ਇਹ ਫਿਰ।
ਨਹੀਂ ਜਾਂਦੇ ਸਿੱਧੇ।
ਆਏ ਨੀ ਪੁੱਤ, ਆਏ ਨੀ ਫਿਰ, ਪਿਆਰ ਨਾਲ ਖੇ- ਖੇਡ ਨੂੰ ਖੇਡ ਨੂੰ ਖੇਡੋ।
ਚਾਲੇ ਚਲੋ। ਕੱਢ ਲੋ ਇਹ ਚੱਪਲਾਂ, ਕੱਢ ਲੋ ਹੁਣ।
ਵਿਚਾਰੇ ਖੜ।
ਚੱਲ ਹੁਣ ਬੱਸ ਕਰੋ ਹੁਣ ਯਾਰ। ਚਲੋ ਵੀ।
ਚਲੋ ਆਪਾਂ ਖੇਡ।
ਸਾਡੇ
ਸਾਰਿਆਂ ਨੂੰ ਸਮਾਪਤੀ ਹੈ।
ਗੁੰਗਾ ਬਾਂਦਰ ਜੀ ਜ਼ਖਮੀ ਹੋ ਗਏ ਸਾਡੇ।
ਇਹਨਾਂ ਨੂੰ ਛੇਤੀ ਤੋਂ ਛੇਤੀ ਹੱਥ।
ਚਲ ਕੋਈ ਨਾ, ਖੇਡ ਚ ਚੱਲਦਾ ਹੁੰਦਾ, ਪਰ ਐ ਜਾਣ ਕੇ ਨਹੀਂ ਕਾਲੂ, ਗਾਂਹ ਤੋਂ ਨਹੀਂ ਆਏ ਪੁੱਤ, ਗਾਂਹ ਨੂੰ।
ਨਹੀਂ ਜਾਂਦੇ ਸੱਚੀ ਕਹਿੰਦਾ।
ਠੀਕ ਆ ਗੁੰਗੇ, ਕਹਦੇ ਆਪਣੇ ਤੂੰ ਕਹਿੰਦਾ ਹੁੰਦਾ।
ਓਏ।
ਗੁੰਗਾ ਅੱਜ ਆਪਣਾ ਜ਼ਖਮੀ ਹੋ ਗਿਆ। ਇਹਦੇ ਲਈ ਮੈਂ ਕਹਿੰਦਾ ਫੋਲੋ ਕਰ ਲਓ, ਠੀਕ ਆ? ਓਕੇ।
ਕੱਢ ਥੱਲੇ
ਹਾਂ, ਨੂੰ ਮੈਂ ਕਿਹਾ ਸਮੋਸੇ ਛਕੋ ਹੁਣ ਤੁਸੀਂ। ਆ ਫੜੋ ਆਪਦੇ ਆਪਦੇ ਨੈਪਕਿਨ, ਲਓ ਵੰਡ ਲਓ।
ਭੰਡਾਰਾ ਭੰਡਾਰਾ।
ਵੰਡ ਲਓ।
ਭੰਡਾਰਾ ਲੱਗ ਗਿਆ, ਭੰਡਾਰਾ ਲੱਗ ਗਿਆ।
ਓਕੇ ਜੀ, ਅੱਜ ਦਾ ਬਲੌਗ ਇੰਨਾ ਹੀ ਸੀਗਾ। ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਓਕੇ ਜੀ, ਗੁੰਗੇ
ਫੋਲੋ ਕਰੇ।
ਕਹਦੇ ਹੁਣ ਫਿਰ ਆਪਣੀ ਉਹ ਚੀਜ਼।
ਮੇਰਾ ਪਿਆ ਸੀ ਇੱਥੇ ਇੱਕ ਓਏ।
ਸਬਸਕ੍ਰਾਈਬ। ਹਾਂ।
ਚੱਕ ਲੈ।
ਹਾਂ, okay, bye Love you.
Bye bye. Love you, love you.